ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਬਗਦਾਦ ਦੇ ਇੱਕ ਚੌਂਕ ਤੇ ਸ਼ਹਿਰ ਦੇ ਗਰੀਬ ਮਜ਼ਦੂਰ ਤੇ ਦਿਹਾੜੀਦਾਰ ਆਪਣੇ ਪਰਿਵਾਰਾਂ ਦੀ ਰੋਜ਼ੀ ਰੋਟੀ ਲਈ ਇਕੱਠੇ ਹੁੰਦੇ ਸਨ। ਇਸੇ ਸ਼ਹਿਰ ਵਿੱਚ ਇੱਕ ਅਮੀਰ ਆਦਮੀ ਰਹਿੰਦਾ ਸੀ, ਜਿਸ ਦਾ ਨਾਂ ਸੀ ਹਾਸ਼ਮ। ਹਾਸ਼ਮ ਨੂੰ ਅਕਸਰ ਕੰਮ ਕਰਵਾਉਣ ਲਈ ਕਿਸੇ ਨਾ ਕਿਸੇ ਮਜ਼ਦੂਰ ਦੀ ਜ਼ਰੂਰਤ ਪੈਂਦੀ ਰਹਿੰਦੀ ਸੀ। ਇੱਕ ਦਿਨ ਉਹ ਇਸੇ ਮਨਸੂਬੇ ਨਾਲ ਚੌਂਕ ਤੇ ਆਇਆ ਕਿ ਸ਼ਾਇਦ ਕੋਈ ਮਜ਼ਦੂਰ ਮਿਲ ਜਾਵੇ ਜੋ ਉਸ ਦਾ ਅੱਜ ਦਾ ਕੰਮ ਪੂਰਾ ਕਰ ਸਕੇ। ਚੌਂਕ ਤੇ ਮਜ਼ਦੂਰਾਂ ਦੀ ਭੀੜ ਇੱਕ ਪਾਸੇ ਤੋਂ ਦੂਜੇ ਪਾਸੇ ਇੰਜ ਘੁੰਮ ਰਹੀ ਸੀ ਜਿਵੇਂ ਸਮੁੰਦਰ ਦੀਆਂ ਲਹਿਰਾਂ ਹੋਣ ਜੋ ਕਿਨਾਰੇ ਨਾਲ ਟਕਰਾ ਕੇ ਵਾਪਸ ਮੁੜ ਜਾਂਦੀਆਂ ਹਨ। ਜਿਵੇਂ ਹੀ ਕੋਈ ਅਮੀਰ ਆਦਮੀ ਮਜ਼ਦੂਰ ਦੀ ਭਾਲ ਵਿੱਚ ਆਉਂਦਾ, ਚੌਂਕ ਤੋਂ ਉੱਚੀਆਂ ਆਵਾਜ਼ਾਂ ਗੂੰਜਦੀਆਂ, ਜਨਾਬ ਮੈਂ ਹਾਜ਼ਰ ਹਾਂ, ਮੈਂ ਹਾਜ਼ਰ ਹਾਂ। ਹਾਸ਼ਮ ਨੂੰ ਮਜ਼ਦੂਰਾਂ ਦੀ ਇਸ ਹਾਲਤ ਤੇ ਤਰਸ ਆਇਆ, ਪਰ ਨਾਲ ਹੀ ਹੈਰਾਨੀ ਵੀ ਹੋਈ, ਕਿਉਂਕਿ ਇਸ ਭੀੜ ਵਿੱਚ ਇੱਕ ਅਜਿਹਾ ਮਜ਼ਦੂਰ ਸੀ ਜੋ ਚੁੱਪਚਾਪ ਇੱਕ ਥਾਂ ਤੇ ਬੈਠਾ ਸੀ। ਉਸ ਦੇ ਚਿਹਰੇ ਤੋਂ ਲੱਗਦਾ ਸੀ ਜਿਵੇਂ ਉਹਨੂੰ ਪੂਰਾ ਭਰੋਸਾ ਹੋਵੇ ਕਿ ਕੰਮ ਦੇਣ ਵਾਲਾ ਖੁਦ ਉਸ ਕੋਲ ਆਏਗਾ। ਹਾਸ਼ਮ ਸਿੱਧਾ ਉਸ ਨੌਜਵਾਨ ਕੋਲ ਗਿਆ ਤੇ ਬੋਲਿਆ, ਤੈਨੂੰ ਕੰਮ ਚਾਹੀਦਾ ਹੈ? ਨੌਜਵਾਨ ਨੇ ਜਵਾਬ ਦਿੱਤਾ, ਮੈਂ ਤੁਹਾਡਾ ਕੰਮ ਜ਼ਰੂਰ ਕਰਾਂਗਾ। ਜੇ ਮੈਂ ਚੌਂਕ ਤੇ ਬੈਠਾ ਹਾਂ ਤਾਂ ਕੰਮ ਲਈ ਹੀ ਬੈਠਾ ਹਾਂ, ਪਰ ਮੈਂ ਦਿਹਾੜੀ ਪੰਜਾਹ ਰੁਪਏ ਲਵਾਂਗਾ। ਕੀ ਤੁਹਾਨੂੰ ਇਹ ਮਨਜ਼ੂਰ ਹੈ? ਹਾਸ਼ਮ ਹੈਰਾਨ ਹੋ ਕੇ ਬੋਲਿਆ, ਪੰਜਾਹ ਰੁਪਏ? ਇਹ ਤਾਂ ਬਹੁਤ ਜ਼ਿਆਦਾ ਨੇ। ਬਾਕੀ ਮਜ਼ਦੂਰ ਤਾਂ ਸਿਰਫ ਦਸ ਰੁਪਏ ਲੈਂਦੇ ਨੇ। ਤੂੰ ਅਜਿਹਾ ਕੀ ਕਰਦਾ ਹੈ ਜਿਹਦੇ ਲਈ ਮੈਂ ਤੈਨੂੰ ਪੰਜਾਹ ਰੁਪਏ ਦੇਵਾਂ? ਨੌਜਵਾਨ ਨੇ ਕਿਹਾ, ਜੇ ਤੁਹਾਨੂੰ ਮਨਜ਼ੂਰ ਨਹੀਂ ਤਾਂ ਦਸ ਰੁਪਏ ਵਾਲੇ ਮਜ਼ਦੂਰਾਂ ਦੀ ਭੀੜ ਉੱਥੇ ਖੜ੍ਹੀ ਹੈ, ਤੁਸੀਂ ਉਹਨਾਂ ਵਿੱਚੋਂ ਕਿਸੇ ਨੂੰ ਚੁੱਕ ਲਓ। ਹਾਸ਼ਮ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ। ਫਿਰ ਉਹਨੇ ਸੋਚ ਕੇ ਕਿਹਾ, ਚੱਲ ਠੀਕ ਹੈ, ਮੈਨੂੰ ਮਨਜ਼ੂਰ ਹੈ। ਤਾਂ ਨੌਜਵਾਨ ਬੋਲਿਆ, ਜ਼ਰਾ ਰੁਕੋ, ਮੇਰੀਆਂ ਕੁਝ ਸ਼ਰਤਾਂ ਵੀ ਹਨ, ਉਹਨਾਂ ਤੋਂ ਬਿਨਾਂ ਮੈਂ ਕਦੇ ਮਜ਼ਦੂਰੀ ਤੇ ਨਹੀਂ ਜਾਂਦਾ। ਹਾਸ਼ਮ ਹੈਰਾਨ ਹੋ ਕੇ ਬੋਲਿਆ, ਕੀ ਕਿਹਾ? ਸ਼ਰਤਾਂ? ਪਾਗਲ ਹੋ ਗਿਆ ਕੀ? ਸ਼ਰਤਾਂ ਤਾਂ ਮਾਲਕ ਰੱਖਦੇ ਨੇ, ਇਸ ਹਿਸਾਬ ਨਾਲ ਸ਼ਰਤਾਂ ਰੱਖਣ ਦਾ ਹੱਕ ਤਾਂ ਮੇਰਾ ਬਣਦਾ ਹੈ। ਨੌਜਵਾਨ ਨੇ ਜਵਾਬ ਦਿੱਤਾ, ਜੇ ਤੁਸੀਂ ਮੇਰੀਆਂ ਸ਼ਰਤਾਂ ਨਹੀਂ ਮੰਨਦੇ ਤਾਂ ਮੈਂ ਤੁਹਾਡੇ ਨਾਲ ਨਹੀਂ ਜਾਵਾਂਗਾ। ਹਾਸ਼ਮ ਨੇ ਉਤਸੁਕਤਾ ਨਾਲ ਸੋਚ ਕੇ ਕਿਹਾ, ਚੱਲ ਠੀਕ ਹੈ, ਦੱਸ ਦੇ ਤੇਰੀਆਂ ਸ਼ਰਤਾਂ ਕੀ ਹਨ ਤੇ ਕਿੰਨੀਆਂ ਹਨ? ਨੌਜਵਾਨ ਬੋਲਿਆ, ਮੇਰੀ ਪਹਿਲੀ ਸ਼ਰਤ ਇਹ ਹੈ ਕਿ ਤੁਸੀਂ ਮੇਰੇ ਬਾਰੇ ਕੋਈ ਸਵਾਲ ਨਹੀਂ ਪੁੱਛੋਗੇ। ਦੂਜੀ ਸ਼ਰਤ ਇਹ ਹੈ ਕਿ ਜਿਵੇਂ ਹੀ ਅਜ਼ਾਨ ਹੋਵੇਗੀ ਉਸ ਵੇਲੇ ਤੋਂ ਲੈ ਕੇ ਨਮਾਜ਼ ਪੜ੍ਹਨ ਤੱਕ ਮੈਂ ਤੁਹਾਡਾ ਮਜ਼ਦੂਰ ਨਹੀਂ ਰਹਾਂਗਾ। ਇਸ ਦੌਰਾਨ ਮੈਂ ਤੁਹਾਡੀ ਕੋਈ ਗੱਲ ਨਹੀਂ ਮੰਨਾਂਗਾ ਤੇ ਨਾ ਹੀ ਤੁਸੀਂ ਮੈਨੂੰ ਕੋਈ ਹੁਕਮ ਦੇ ਸਕੋਗੇ। ਤੀਜੀ ਸ਼ਰਤ ਇਹ ਹੈ ਕਿ ਜੇ ਤੁਸੀਂ ਮੈਨੂੰ ਕੋਈ ਸਵਾਲ ਪੁੱਛਿਆ ਤਾਂ ਇਹ ਮੇਰੀ ਮਰਜ਼ੀ ਹੋਏਗੀ ਕਿ ਮੈਂ ਉਸ ਦਾ ਜਵਾਬ ਦਿਆਂ ਜਾਂ ਨਾ ਦਿਆਂ। ਹਾਸ਼ਮ ਇਹ ਸੁਣ ਕੇ ਮੁਸਕਰਾਉਂਦਾ ਹੋਇਆ ਬੋਲਿਆ, ਤੂੰ ਤਾਂ ਬੜਾ ਅਜੀਬ ਦਿਹਾੜੀਦਾਰ ਹੈ, ਚੱਲ ਮੈਨੂੰ ਇਹ ਵੀ ਮਨਜ਼ੂਰ ਹੈ, ਹੁਣ ਆਪਣਾ ਸਮਾਨ ਚੁੱਕ ਤੇ ਕੰਮ ਤੇ ਚੱਲ। ਇਸ ਤੋਂ ਬਾਅਦ ਹਾਸ਼ਮ ਤੇ ਉਹ ਨੌਜਵਾਨ ਚੱਲਦੇ ਚੱਲਦੇ ਹਾਸ਼ਮ ਦੇ ਘਰ ਪਹੁੰਚ ਗਏ। ਜਦੋਂ ਨੌਜਵਾਨ ਨੇ ਕੰਮ ਸ਼ੁਰੂ ਕੀਤਾ ਤਾਂ ਹਾਸ਼ਮ ਦੇਖ ਕੇ ਦੰਗ ਰਹਿ ਗਿਆ। ਜੋ ਕੰਮ ਆਮ ਮਜ਼ਦੂਰ ਪੂਰੇ ਦਿਨ ਵਿੱਚ ਕਰਦਾ ਸੀ, ਇਸ ਨੌਜਵਾਨ ਨੇ ਸਿਰਫ ਦੋ ਘੰਟਿਆਂ ਵਿੱਚ ਹੀ ਪੂਰਾ ਕਰਤਾ।
ਹਾਸ਼ਮ ਨੇ ਉਹਨੂੰ ਹੋਰ ਕੰਮ ਤੇ ਲਾਇਆ ਤੇ ਆਪ ਕਿਤੇ ਬਾਹਰ ਚਲਾ ਗਿਆ। ਨੌਜਵਾਨ ਗਲੀ ਵਿੱਚ ਮਿੱਟੀ ਖੋਦ ਰਿਹਾ ਸੀ ਕਿ ਅਚਾਨਕ ਅਜ਼ਾਨ ਦੀ ਆਵਾਜ਼ ਆਈ। ਉਸਨੇ ਤੁਰੰਤ ਕੰਮ ਛੱਡ ਦਿੱਤਾ ਤੇ ਉੱਥੋਂ ਜਾਣ ਲੱਗਾ। ਉਦੋਂ ਹੀ ਹਾਸ਼ਮ ਦੇ ਬੇਟੇ ਨੇ ਦੇਖਿਆ ਕਿ ਮਜ਼ਦੂਰ ਮਿੱਟੀ ਦਾ ਖੱਡਾ ਗਲੀ ਵਿੱਚ ਛੱਡ ਕੇ ਜਾ ਰਿਹਾ ਹੈ। ਉਸਨੇ ਆਵਾਜ਼ ਮਾਰੀ, "ਓਏ ਜ਼ਰਾ ਰੁਕ, ਇਸ ਮਿੱਟੀ ਨੂੰ ਤਾਂ ਬਰਾਬਰ ਕਰਦਾ ਜਾ।" ਨੌਜਵਾਨ ਨੇ ਕਿਹਾ, "ਚੁੱਪ ਕਰ, ਇਸ ਵੇਲੇ ਮੈਂ ਤੇਰੇ ਪਿਓ ਦੀ ਵੀ ਨਹੀਂ ਸੁਣਾਂਗਾ। ਜਦੋਂ ਅਜ਼ਾਨ ਹੁੰਦੀ ਹੈ ਮੈਂ ਸਭ ਕੁਝ ਭੁੱਲ ਜਾਂਦਾ ਹਾਂ ਤੇ ਸਿਰਫ ਉਸ ਦੀ ਸੁਣਦਾ ਹਾਂ ਜੋ ਸਭ ਕੁਝ ਸੁਣਦਾ ਤੇ ਜਾਣਦਾ ਹੈ। ਜੇ ਤੁਸੀਂ ਚਾਹੋ ਤਾਂ ਖੁਦ ਮਿੱਟੀ ਬਰਾਬਰ ਕਰ ਲਓ, ਵੈਸੇ ਵੀ ਮੇਰੀ ਤੁਹਾਡੇ ਪਿਓ ਨਾਲ ਗੱਲ ਹੋ ਚੁੱਕੀ ਹੈ।" ਇਹ ਕਹਿ ਕੇ ਨੌਜਵਾਨ ਨਮਾਜ਼ ਪੜ੍ਹਨ ਚਲਾ ਗਿਆ। ਮੁੜ ਕੇ ਆਇਆ ਤੇ ਫਿਰ ਕੰਮ ਤੇ ਲੱਗ ਗਿਆ। ਇੰਨੇ ਵਿੱਚ ਹਾਸ਼ਮ ਬਾਹਰੋਂ ਆਇਆ ਤੇ ਨੌਜਵਾਨ ਨੂੰ ਪੁੱਛਿਆ, "ਮੈਂ ਤੇਰੇ ਲਈ ਖਾਣਾ ਲਿਆਵਾਂ?" ਨੌਜਵਾਨ ਨੇ ਕਿਹਾ, "ਮੈਂ ਰੋਜ਼ੇ ਵਿੱਚ ਹਾਂ।" ਹਾਸ਼ਮ ਇਹ ਸੁਣ ਕੇ ਹੈਰਾਨ ਹੋਇਆ ਤੇ ਸੋਚਣ ਲੱਗਾ ਕਿ ਅਜੇ ਰਮਜ਼ਾਨ ਸ਼ੁਰੂ ਵੀ ਨਹੀਂ ਹੋਇਆ ਤੇ ਇਹ ਨੌਜਵਾਨ ਰੋਜ਼ੇ ਰੱਖ ਕੇ ਮਜ਼ਦੂਰੀ ਕਰ ਰਿਹਾ ਹੈ। ਖੈਰ, ਜਦੋਂ ਸ਼ਾਮ ਹੋਈ ਤਾਂ ਹਾਸ਼ਮ ਨੇ ਕਿਹਾ, "ਨੌਜਵਾਨ, ਇਹ ਲੈ ਤੇਰੇ ਪੰਜਾਹ ਰੁਪਏ, ਵੈਸੇ ਤੇਰਾ ਨਾਂ ਕੀ ਹੈ?" ਨੌਜਵਾਨ ਨੇ ਕਿਹਾ, "ਹਜ਼ੂਰ, ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਕਿ ਜਿਸ ਸਵਾਲ ਦਾ ਜਵਾਬ ਦੇਣ ਦਾ ਮਨ ਨਾ ਹੋਵੇ ਉਸ ਦਾ ਜਵਾਬ ਨਹੀਂ ਦਿਆਂਗਾ। ਅੱਛਾ, ਖੁਦਾ ਹਾਫਿਜ਼, ਮੈਂ ਹੁਣ ਹੋਰ ਕੰਮ ਤੇ ਜਾਣਾ ਹੈ।" ਹਾਸ਼ਮ ਇਹ ਸੁਣ ਕੇ ਹੈਰਾਨ ਹੋਇਆ ਤੇ ਉਸ ਵੱਲ ਵੇਖਦਾ ਰਿਹਾ। ਉਸਨੇ ਇਸ ਗੱਲ ਨੂੰ ਦਿਲ ਵਿੱਚ ਸਾਂਭ ਲਿਆ ਤੇ ਸਾਰੀ ਰਾਤ ਸੋਚਦਾ ਰਿਹਾ। ਉਸ ਨੂੰ ਪਹਿਲੀ ਵਾਰ ਇੱਕ ਅਜਿਹਾ ਮਜ਼ਦੂਰ ਮਿਲਿਆ ਸੀ ਜੋ ਪੈਸਿਆਂ ਤੋਂ ਵੱਧ ਆਪਣੇ ਅਸੂਲਾਂ ਤੇ ਕਾਇਦਿਆਂ ਨੂੰ ਅਹਿਮੀਅਤ ਦਿੰਦਾ ਸੀ। ਅਗਲੇ ਦਿਨ ਹਾਸ਼ਮ ਫੇਰ ਉਸੇ ਇਰਾਦੇ ਨਾਲ ਚੌਂਕ ਤੇ ਗਿਆ ਕਿ ਸ਼ਾਇਦ ਉਹ ਨੌਜਵਾਨ ਮੁੜ ਮਿਲ ਜਾਵੇ। ਮਜ਼ਦੂਰਾਂ ਦੀ ਭੀੜ ਫੇਰ ਸ਼ੋਰ ਮਚਾ ਰਹੀ ਸੀ, ਪਰ ਹਾਸ਼ਮ ਦੀਆਂ ਨਜ਼ਰਾਂ ਉਸ ਨੌਜਵਾਨ ਨੂੰ ਲੱਭ ਰਹੀਆਂ ਸਨ। ਉਸਨੇ ਹੋਰ ਮਜ਼ਦੂਰਾਂ ਤੋਂ ਪੁੱਛਿਆ ਤਾਂ ਇੱਕ ਨੇ ਦੱਸਿਆ, "ਹਜ਼ੂਰ, ਉਹ ਨੌਜਵਾਨ ਸਿਰਫ ਸੋਮਵਾਰ ਤੇ ਵੀਰਵਾਰ ਨੂੰ ਹੀ ਆਉਂਦਾ ਹੈ।" ਇਹ ਸੁਣ ਕੇ ਹਾਸ਼ਮ ਘਰ ਵੱਲ ਤੁਰ ਪਿਆ। ਉਹ ਅਜੇ ਕੁਝ ਦੂਰ ਹੀ ਗਿਆ ਸੀ ਕਿ ਇੱਕ ਬੁੱਢੇ ਆਦਮੀ ਨੇ ਪਿੱਛੋਂ ਆਵਾਜ਼ ਮਾਰੀ, "ਪੁੱਤਰ, ਜ਼ਰਾ ਗੱਲ ਸੁਣ।" ਇਹ ਇੱਕ ਗਰੀਬ ਆਦਮੀ ਦੀ ਕਮਜ਼ੋਰ ਆਵਾਜ਼ ਸੀ ਜੋ ਮੁਸ਼ਕਲ ਨਾਲ ਤੁਰ ਰਿਹਾ ਸੀ। ਉਸਨੇ ਕਿਹਾ, "ਕੀ ਤੁਸੀਂ ਮੈਨੂੰ ਚੌਂਕ ਦੇ ਦਰਖਤ ਕੋਲ ਛੱਡ ਸਕਦੇ ਹੋ?" ਹਾਸ਼ਮ ਨੇ ਕਿਹਾ, "ਜੀ, ਜ਼ਰੂਰ ਛੱਡ ਦਿਆਂਗਾ, ਪਰ ਤੁਸੀਂ ਉੱਥੇ ਕਿਉਂ ਜਾਣਾ ਚਾਹੁੰਦੇ ਹੋ?" ਬੁੱਢਾ ਬੋਲਿਆ, "ਦਰਅਸਲ ਮੇਰਾ ਪੁੱਤਰ ਕਾਫੀ ਸਮੇਂ ਤੋਂ ਬਿਮਾਰ ਹੈ। ਅੱਜ ਉਸ ਦੀ ਦਵਾਈ ਖਤਮ ਹੋ ਗਈ ਹੈ, ਪਰ ਮੈਨੂੰ ਜ਼ਰਾ ਵੀ ਫਿਕਰ ਨਹੀਂ, ਕਿਉਂਕਿ ਮੈਨੂੰ ਪੂਰਾ ਯਕੀਨ ਹੈ ਕਿ ਰੱਬ ਨੇ ਮੇਰੇ ਪੁੱਤਰ ਲਈ ਹਫ਼ਤੇ ਦੀ ਦਵਾਈ ਦਾ ਇੰਤਜ਼ਾਮ ਕਰ ਰੱਖਿਆ ਹੈ। ਤੁਸੀਂ ਮੈਨੂੰ ਬਸ ਉੱਥੇ ਪਹੁੰਚਾ ਦਿਓ, ਖੁਦਾ ਤੁਹਾਨੂੰ ਇਸ ਨੇਕੀ ਦਾ ਫਲ ਦੇਵੇਗਾ।" ਹਾਸ਼ਮ, ਜੋ ਪਹਿਲਾਂ ਹੀ ਹੈਰਾਨ ਸੀ, ਉਸ ਬੁੱਢੇ ਦੀਆਂ ਗੱਲਾਂ ਸੁਣ ਕੇ ਹੋਰ ਡੂੰਘੀ ਸੋਚ ਵਿੱਚ ਡੁੱਬ ਗਿਆ। ਉਸਨੇ ਬੁੱਢੇ ਨੂੰ ਦਰਖਤ ਕੋਲ ਛੱਡਿਆ ਤੇ ਲੁੱਕ ਕੇ ਦੇਖਣ ਲੱਗਾ ਕਿ ਦਵਾਈ ਆਖਰ ਆਉਂਦੀ ਕਿੱਥੋਂ ਹੈ। ਕੁਝ ਸਮੇਂ ਬਾਅਦ ਇੱਕ ਆਦਮੀ ਤੇਜ਼ ਕਦਮਾਂ ਨਾਲ ਆਇਆ, ਜਿਸ ਨੇ ਆਪਣਾ ਚਿਹਰਾ ਨੀਲੇ ਰੁਮਾਲ ਨਾਲ ਢੱਕਿਆ ਹੋਇਆ ਸੀ। ਉਹ ਬੁੱਢੇ ਕੋਲ ਪਹੁੰਚਿਆ ਤੇ ਬੋਲਿਆ, "ਬਜ਼ੁਰਗੋ, ਮਾਫ਼ ਕਰਨਾ, ਅੱਜ ਥੋੜ੍ਹੀ ਦੇਰ ਹੋ ਗਈ।" ਉਸਨੇ ਦਵਾਈ ਦਾ ਥੈਲਾ ਬੁੱਢੇ ਨੂੰ ਦਿੱਤਾ। ਜਿਵੇਂ ਹੀ ਮੁੜਨ ਲੱਗਾ, ਬੁੱਢੇ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, "ਰੱਬ ਦੇ ਬੰਦੇ, ਮੈਨੂੰ ਆਪਣਾ ਚਿਹਰਾ ਦਿਖਾ ਦੇ। ਮੈਂ ਆਪਣੇ ਮਦਦਗਾਰ ਨੂੰ ਅੱਖਾਂ ਨਾਲ ਦੇਖ ਕੇ ਦੁਆ ਦੇਣੀ ਚਾਹੁੰਦਾ ਹਾਂ।" ਨੀਲੇ ਰੁਮਾਲ ਵਾਲੇ ਨੇ ਕਿਹਾ, "ਬਾਬਾ, ਯਕੀਨ ਮੰਨੋ, ਇਹਦੇ ਵਿੱਚ ਮੇਰਾ ਕੋਈ ਕਮਾਲ ਨਹੀਂ। ਬਸ ਇਹ ਸਮਝ ਲਓ ਕਿ ਉਸ ਨੀਲੇ ਅਸਮਾਨ ਵਾਲੇ ਨੇ ਇਸ ਨੀਲੇ ਰੁਮਾਲ ਵਾਲੇ ਨੂੰ ਤੁਹਾਡੀ ਮਦਦ ਲਈ ਭੇਜਿਆ।" ਇਹ ਕਹਿ ਕੇ ਉਹ ਚਲਾ ਗਿਆ।
ਹਾਸ਼ਮ ਨੇ ਇਹ ਸਾਰਾ ਮਾਜਰਾ ਲੁੱਕ ਕੇ ਵੇਖਿਆ ਤੇ ਇੰਨਾ ਮਗਨ ਹੋ ਗਿਆ ਕਿ ਭੁੱਲ ਹੀ ਗਿਆ ਕਿ ਉਹ ਤਾਂ ਉਸ ਨੌਜਵਾਨ ਮਜ਼ਦੂਰ ਦੀ ਭਾਲ ਵਿੱਚ ਆਇਆ ਸੀ। ਉਹ ਦੌੜ ਕੇ ਬੁੱਢੇ ਕੋਲ ਗਿਆ ਤੇ ਪੁੱਛਿਆ, ਇਹ ਆਦਮੀ ਕੌਣ ਸੀ ਜੋ ਤੁਹਾਡੀ ਮਦਦ ਲਈ ਆਇਆ? ਬੁੱਢੇ ਨੇ ਕਿਹਾ, ਮੈਂ ਇਹਨੂੰ ਨਹੀਂ ਜਾਣਦਾ। ਮੈਂ ਸਿਰਫ ਇਹ ਜਾਣਦਾ ਹਾਂ ਕਿ ਜਦੋਂ ਵੀ ਮੇਰੇ ਬੇਟੇ ਦੀ ਦਵਾਈ ਖਤਮ ਹੁੰਦੀ ਹੈ, ਮੈਂ ਇੱਥੇ ਆ ਜਾਂਦਾ ਹਾਂ ਤੇ ਇਹ ਨੀਲੇ ਰੁਮਾਲ ਵਾਲਾ ਮੈਨੂੰ ਦਵਾਈ ਦੇ ਜਾਂਦਾ ਹੈ। ਹਾਸ਼ਮ ਨੇ ਬੁੱਢੇ ਨੂੰ ਉਸ ਦੇ ਘਰ ਛੱਡਿਆ ਤੇ ਆਪ ਘਰ ਵਾਪਸ ਚਲਾ ਗਿਆ। ਅਗਲੇ ਦਿਨ ਉਹ ਮੁੜ ਚੌਂਕ ਤੇ ਗਿਆ, ਪਰ ਉਹ ਨੌਜਵਾਨ ਉੱਥੇ ਨਹੀਂ ਸੀ। ਹੁਣ ਹਾਸ਼ਮ ਸਿਰਫ ਉਸ ਮਜ਼ਦੂਰ ਨੂੰ ਹੀ ਨਹੀਂ, ਸਗੋਂ ਨੀਲੇ ਰੁਮਾਲ ਵਾਲੇ ਨੂੰ ਵੀ ਲੱਭ ਰਿਹਾ ਸੀ, ਪਰ ਅਫਸੋਸ ਦੋਹਾਂ ਵਿੱਚੋਂ ਕੋਈ ਨਾ ਮਿਲਿਆ। ਉਹ ਬਗਦਾਦ ਦੀਆਂ ਗਲੀਆਂ ਵਿੱਚ ਜਾਸੂਸ ਵਾਂਗ ਘੁੰਮਦਾ ਰਿਹਾ। ਫਿਰ ਅਚਾਨਕ ਉਹਨੇ ਸੁਣਿਆ ਵੀ ਨੇੜੇ ਇੱਕ ਘਰ ਵਿੱਚੋਂ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਇੱਕ ਮਾਂ ਆਪਣੇ ਬੱਚਿਆਂ ਨੂੰ ਬਾਰ-ਬਾਰ ਤਸੱਲੀ ਦੇ ਰਹੀ ਸੀ, ਫਿਕਰ ਨਾ ਕਰੋ, ਉਹ ਹੁਣੇ ਆਏਗਾ। ਹਾਸ਼ਮ ਇਹ ਵੇਖ ਹੀ ਰਿਹਾ ਸੀ ਕਿ ਇੱਕ ਘੋੜਸਵਾਰ ਰਾਸ਼ਨ ਦੇ ਥੈਲਿਆਂ ਨਾਲ ਉਸ ਘਰ ਵਿੱਚ ਦਾਖਲ ਹੋਇਆ। ਉਹ ਉਹੀ ਨੀਲੇ ਰੁਮਾਲ ਵਾਲਾ ਸੀ। ਹਾਸ਼ਮ ਦਰਵਾਜ਼ੇ ਕੋਲ ਗਿਆ ਤਾਂ ਦੇਖਿਆ ਕਿ ਭੁੱਖ ਨਾਲ ਤੜਫਦੇ ਬੱਚੇ ਖੁਸ਼ੀ ਵਿੱਚ ਨੀਲੇ ਰੁਮਾਲ ਵਾਲੇ ਨਾਲ ਲਿਪਟ ਰਹੇ ਸਨ। ਉਹਨਾਂ ਦੀ ਮਾਂ ਹੱਥ ਚੁੱਕ ਕੇ ਉਸ ਨੂੰ ਦੁਆਵਾਂ ਦੇ ਰਹੀ ਸੀ। ਹਾਸ਼ਮ ਇਹ ਸਭ ਵੇਖ ਹੀ ਰਿਹਾ ਸੀ ਕਿ ਨੀਲੇ ਰੁਮਾਲ ਵਾਲਾ ਬਾਹਰ ਆਇਆ। ਹਾਸ਼ਮ ਨੇ ਉਸ ਨੂੰ ਰੋਕਿਆ ਤੇ ਕਿਹਾ, ਐ ਖੁਦਾ ਦੇ ਬੰਦੇ, ਤੂੰ ਮੈਨੂੰ ਆਪਣੇ ਕੰਮਾਂ ਦਾ ਗੁਲਾਮ ਬਣਾ ਲਿਆ। ਮੈਨੂੰ ਦੱਸ ਤੂੰ ਕੌਣ ਹੈ? ਜੇ ਤੂੰ ਮੈਨੂੰ ਆਪਣੇ ਨਾਲ ਰੱਖ ਲਵੇਂ ਤਾਂ ਖੁਦਾ ਦੀ ਕਸਮ ਮੈਂ ਸਾਰੀ ਉਮਰ ਤੇਰੀ ਸੇਵਾ ਕਰਾਂਗਾ। ਨੀਲੇ ਰੁਮਾਲ ਵਾਲੇ ਨੇ ਇੱਕ ਪਲ ਹਾਸ਼ਮ ਵੱਲ ਵੇਖਿਆ ਜਿਵੇਂ ਮੁਸਕਰਾ ਰਿਹਾ ਹੋਵੇ, ਫਿਰ ਆਪਣੇ ਘੋੜੇ ਤੇ ਸਵਾਰ ਹੋਇਆ ਤੇ ਬਿਨਾਂ ਕੁਝ ਬੋਲੇ ਹਵਾ ਵਾਂਗ ਚਲਾ ਗਿਆ। ਹਾਸ਼ਮ ਉਸ ਔਰਤ ਦੇ ਘਰ ਵਿੱਚ ਗਿਆ। ਟੁੱਟਿਆ ਫੁੱਟਿਆ ਮਕਾਨ ਇਹ ਦੱਸ ਰਿਹਾ ਸੀ ਕਿ ਇਹ ਇੱਕ ਵਿਧਵਾ ਦਾ ਘਰ ਹੈ। ਹਾਸ਼ਮ ਨੇ ਔਰਤ ਤੋਂ ਪੁੱਛਿਆ ਕਿ ਤੁਸੀਂ ਜਾਣਦੇ ਹੋ ਕਿ ਇਹ ਨੀਲੇ ਰੁਮਾਲ ਵਾਲਾ ਕੌਣ ਹੈ? ਔਰਤ ਨੇ ਕਿਹਾ, ਮੈਂ ਉਸ ਨੂੰ ਨਹੀਂ ਜਾਣਦੀ। ਮੈਂ ਸਿਰਫ ਇਹ ਜਾਣਦੀ ਹਾਂ ਕਿ ਉਹ ਇੱਕ ਫਰਿਸ਼ਤਾ ਹੈ, ਇੱਕ ਨੇਕ ਇਨਸਾਨ ਜੋ ਹਰ ਹਫ਼ਤੇ ਸਾਡੇ ਲਈ ਰਾਸ਼ਨ ਲੈ ਕੇ ਆਉਂਦਾ ਹੈ। ਪਰ ਅੱਜ ਉਹ ਥੋੜ੍ਹਾ ਦੇਰ ਨਾਲ ਆਇਆ। ਪਹਿਲੀ ਵਾਰ ਐਸਾ ਹੋਇਆ ਕਿ ਮੇਰੇ ਬੱਚਿਆਂ ਦੇ ਰੋਣ ਦੀ ਆਵਾਜ਼ ਗਲੀ ਤੱਕ ਗਈ, ਨਹੀਂ ਤਾਂ ਉਹ ਕਦੇ ਵੀ ਦੇਰ ਨਹੀਂ ਕਰਦਾ। ਇਹ ਸੁਣ ਕੇ ਹਾਸ਼ਮ ਉੱਥੋਂ ਮੁੜਿਆ ਤੇ ਸੋਚਾਂ ਦੇ ਸਮੁੰਦਰ ਵਿੱਚ ਡੁੱਬਦਾ ਹੋਇਆ ਘਰ ਪਹੁੰਚ ਗਿਆ। ਅਗਲੇ ਦੋ ਦਿਨ ਉਹ ਬਗਦਾਦ ਦੀਆਂ ਗਲੀਆਂ ਤੇ ਬਾਜ਼ਾਰਾਂ ਵਿੱਚ ਉਸ ਨੌਜਵਾਨ ਤੇ ਨੀਲੇ ਰੁਮਾਲ ਵਾਲੇ ਨੂੰ ਲੱਭਦਾ ਰਿਹਾ, ਪਰ ਕਿਸੇ ਦਾ ਸੁਰਾਗ ਨਾ ਮਿਲਿਆ। ਫਿਰ ਸੋਮਵਾਰ ਆਇਆ। ਹਾਸ਼ਮ ਚੌਂਕ ਤੇ ਪਹੁੰਚਿਆ ਤੇ ਆਖਰਕਾਰ ਉਸ ਨੌਜਵਾਨ ਨੂੰ ਲੱਭ ਲਿਆ। ਉਹ ਉਸ ਕੋਲ ਗਿਆ ਤੇ ਬੋਲਿਆ, ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਮਜ਼ਦੂਰਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਤੂੰ ਸੋਮਵਾਰ ਤੇ ਵੀਰਵਾਰ ਨੂੰ ਹੀ ਆਉਣਾ। ਚੱਲ ਮੇਰੇ ਨਾਲ, ਮੈਂ ਤੈਨੂੰ ਹੁਣ ਹਮੇਸ਼ਾ ਲਈ ਰੱਖ ਲਵਾਂਗਾ। ਨੌਜਵਾਨ ਨੇ ਕਿਹਾ, ਪਰ ਮੇਰੀਆਂ ਸ਼ਰਤਾਂ ਤਾਂ ਯਾਦ ਹੋਣਗੀਆਂ ਨਾ? ਹਾਸ਼ਮ ਬੋਲਿਆ, ਹਾਂ ਬਿਲਕੁਲ ਯਾਦ ਹਨ। ਨੌਜਵਾਨ ਮੁਸਕਰਾਇਆ ਤੇ ਬੋਲਿਆ, ਪਰ ਸੋਮਵਾਰ ਨੂੰ ਮੇਰੀ ਮਜ਼ਦੂਰੀ ਵੱਖਰੀ ਹੁੰਦੀ ਹੈ। ਹਾਸ਼ਮ ਨੇ ਹੈਰਾਨ ਹੋ ਕੇ ਪੁੱਛਿਆ, ਕੀ ਮਤਲਬ, ਹੁਣ ਸੋਮਵਾਰ ਨੂੰ ਪੰਜਾਹ ਦੀ ਥਾਂ ਸੌ ਰੁਪਏ ਲਵੇਂਗਾ? ਨੌਜਵਾਨ ਨੇ ਕਿਹਾ, ਨਹੀਂ, ਸੋਮਵਾਰ ਨੂੰ ਮੈਂ ਸਿਰਫ ਦਸ ਰੁਪਏ ਲੈਂਦਾ ਹਾਂ। ਹਾਸ਼ਮ ਹੈਰਾਨ ਹੋ ਕੇ ਬੋਲਿਆ, ਤੇਰੀਆਂ ਸ਼ਰਤਾਂ ਮੈਨੂੰ ਹਰ ਵਾਰ ਹੈਰਾਨ ਕਰ ਦਿੰਦੀਆਂ ਨੇ। ਕੀ ਤੂੰ ਦੱਸ ਸਕਦਾ ਹੈ ਕਿ ਵੀਰਵਾਰ ਨੂੰ ਪੰਜਾਹ ਤੇ ਸੋਮਵਾਰ ਨੂੰ ਦਸ ਰੁਪਏ ਕਿਉਂ ਲੈਂਦਾ ਹੈ? ਨੌਜਵਾਨ ਨੇ ਸ਼ਾਂਤੀ ਨਾਲ ਕਿਹਾ, ਹਜ਼ੂਰ, ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਕਿ ਜਿਸ ਸਵਾਲ ਦਾ ਜਵਾਬ ਦੇਣ ਦਾ ਮੇਰਾ ਮਨ ਨਾ ਹੋਵੇ ਉਸ ਦਾ ਜਵਾਬ ਨਹੀਂ ਦਿਆਂਗਾ। ਹਾਸ਼ਮ ਚੁੱਪਚਾਪ ਉਸ ਨੂੰ ਨਾਲ ਲੈ ਕੇ ਘਰ ਆਇਆ ਤੇ ਕੰਮ ਤੇ ਲਾ ਦਿੱਤਾ।
ਅਗਲੇ ਕਈ ਮਹੀਨਿਆਂ ਤੱਕ ਇਹ ਸਿਲਸਿਲਾ ਚੱਲਦਾ ਰਿਹਾ। ਹਾਸ਼ਮ ਹਰ ਸੋਮਵਾਰ ਤੇ ਵੀਰਵਾਰ ਨੂੰ ਚੌਂਕ ਤੇ ਜਾਂਦਾ ਤੇ ਨੌਜਵਾਨ ਹਰ ਵਾਰ ਆਪਣੀਆਂ ਸ਼ਰਤਾਂ ਯਾਦ ਕਰਾਉਂਦਾ। ਇਸ ਦੌਰਾਨ ਹਾਸ਼ਮ ਬਗਦਾਦ ਦੀਆਂ ਗਲੀਆਂ ਵਿੱਚ ਵੀ ਘੁੰਮਦਾ ਰਿਹਾ ਤੇ ਕਈ ਵਾਰ ਨੀਲੇ ਰੁਮਾਲ ਵਾਲਾ ਉਸ ਨੂੰ ਮੁਸੀਬਤ ਵਿੱਚ ਫਸੇ ਗਰੀਬਾਂ ਦੀ ਮਦਦ ਕਰਦਾ ਨਜ਼ਰ ਆਇਆ। ਹਾਸ਼ਮ ਨੇ ਕਈ ਵਾਰੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਰ ਵਾਰ ਪੁੱਛਣ ਤੋਂ ਪਹਿਲਾਂ ਹੀ ਚਲਾ ਜਾਂਦਾ। ਫਿਰ ਇੱਕ ਦਿਨ ਹਾਸ਼ਮ ਚੌਂਕ ਤੇ ਨੌਜਵਾਨ ਨੂੰ ਲੈਣ ਗਿਆ, ਪਰ ਉਹ ਉੱਥੇ ਨਹੀਂ ਸੀ। ਹੋਰ ਮਜ਼ਦੂਰਾਂ ਨੇ ਦੱਸਿਆ, ਹਜ਼ੂਰ, ਅੱਜ ਉਹਦੀ ਤਬੀਅਤ ਠੀਕ ਨਹੀਂ, ਪਰ ਉਹਨੇ ਤੁਹਾਡੇ ਲਈ ਸੁਨੇਹਾ ਭੇਜਿਆ ਹੈ ਕਿ ਫਲਾਨੀ ਗਲੀ ਦੇ ਨੁੱਕਰ ਤੇ ਉਸ ਦਾ ਘਰ ਹੈ, ਉਹ ਉੱਥੇ ਤੁਹਾਡਾ ਇੰਤਜ਼ਾਰ ਕਰੇਗਾ। ਹਾਸ਼ਮ ਇਹ ਸੁਣਦੇ ਹੀ ਦੌੜਦਾ ਹੋਇਆ ਉਸ ਦੇ ਘਰ ਪਹੁੰਚਿਆ। ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਅੰਦਰੋਂ ਆਵਾਜ਼ ਆਈ, ਹਜ਼ੂਰ, ਅੰਦਰ ਆ ਜਾਓ, ਦਰਵਾਜ਼ਾ ਖੁੱਲ੍ਹਾ ਹੈ। ਹਾਸ਼ਮ ਅੰਦਰ ਗਿਆ ਤਾਂ ਦੇਖਿਆ ਕਿ ਨੌਜਵਾਨ ਦੀ ਹਾਲਤ ਬਹੁਤ ਨਾਜ਼ੁਕ ਸੀ। ਉਸ ਦਾ ਸਰੀਰ ਕੰਬ ਰਿਹਾ ਸੀ। ਨੌਜਵਾਨ ਬੋਲਿਆ, ਹਜ਼ੂਰ, ਮੌਤ ਇੱਕ ਅਟਲ ਸੱਚਾਈ ਹੈ, ਕਿਸੇ ਨੂੰ ਨਹੀਂ ਪਤਾ ਇਹ ਕਦੋਂ ਆ ਜਾਵੇ। ਮੈਨੂੰ ਲੱਗਦਾ ਹੈ ਮੇਰਾ ਸਮਾਂ ਨੇੜੇ ਆ ਗਿਆ। ਜੇ ਅੱਜ ਰਾਤ ਮੇਰਾ ਦੇਹਾਂਤ ਹੋ ਜਾਵੇ ਤਾਂ ਮੇਰੀ ਇੱਕ ਬੇਨਤੀ ਹੈ, ਮੇਰੇ ਕੁਝ ਕੰਮ ਕਰ ਦਿਓ। ਅੱਲਾ ਤੁਹਾਨੂੰ ਇਸ ਦਾ ਫਲ ਜ਼ਰੂਰ ਦੇਵੇਗਾ। ਮੈਂ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣਾ ਚਾਹੁੰਦਾ ਹਾਂ ਜੋ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਸੀ। ਇਹ ਕਹਿੰਦਿਆਂ ਨੌਜਵਾਨ ਨੇ ਆਪਣੇ ਕੋਲ ਪਈ ਇੱਕ ਛੋਟੀ ਸੰਦੂਕੜੀ ਵਿੱਚੋਂ ਇੱਕ ਪਿੱਤਲ ਦੀ ਮਟਕੀ ਕੱਢੀ, ਜਿਸ ਦਾ ਮੂੰਹ ਢੱਕਣ ਨਾਲ ਬੰਦ ਸੀ। ਉਸਨੇ ਮਟਕੀ ਹਾਸ਼ਮ ਨੂੰ ਦਿੰਦਿਆਂ ਕਿਹਾ, ਬਗਦਾਦ ਦੇ ਚੌਂਕ ਨੇੜੇ ਇੱਕ ਦਰਖਤ ਹੈ, ਇਹ ਮਟਕੀ ਲੈ ਕੇ ਉਸ ਦਰਖਤ ਹੇਠ ਖੜ੍ਹ ਜਾਓ ਤੇ ਉੱਥੇ ਉਦੋਂ ਤੱਕ ਰਹਿਣਾ ਜਦੋਂ ਤੱਕ ਇੱਕ ਸਫੇਦ ਦਾੜ੍ਹੀ ਵਾਲਾ ਬਜ਼ੁਰਗ ਨਾ ਆ ਜਾਵੇ। ਉਹ ਤੁਹਾਡੇ ਕੋਲੋਂ ਇਹ ਮਟਕੀ ਮੰਗੇਗਾ, ਤੁਸੀਂ ਉਸ ਨੂੰ ਦੇ ਦੇਣਾ। ਫਿਰ ਉਹਨੇ ਇੱਕ ਅੰਗੂਠੀ ਹਾਸ਼ਮ ਨੂੰ ਦਿੱਤੀ ਤੇ ਕਿਹਾ, ਇਹ ਅੰਗੂਠੀ ਬਾਦਸ਼ਾਹ ਦੀ ਅਮਾਨਤ ਹੈ, ਇਹ ਤੁਸੀਂ ਉਹਨਾਂ ਤੱਕ ਪਹੁੰਚਾ ਦਿਓ। ਮੈਨੂੰ ਪਤਾ ਹੈ ਉਹ ਤੁਹਾਨੂੰ ਆਸਾਨੀ ਨਾਲ ਨਹੀਂ ਮਿਲਣਗੇ, ਪਰ ਇਹ ਅੰਗੂਠੀ ਜ਼ਰੂਰ ਉਹਨਾਂ ਤੱਕ ਲੈ ਜਾਇਓ। ਤੀਜੀ ਗੱਲ ਕਹੀ, ਮੇਰੀ ਆਖਰੀ ਖਾਹਿਸ਼ ਹੈ ਕਿ ਮੇਰੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਮੇਰੇ ਮੁਰਦੇ ਸਰੀਰ ਨੂੰ ਗਲੀ ਵਿੱਚ ਰੱਖ ਦਿਓ। ਮੇਰੇ ਕਫਨ ਦਫਨ ਦਾ ਇੰਤਜ਼ਾਮ ਆਪਣੇ ਆਪ ਹੋ ਜਾਏਗਾ। ਹਾਸ਼ਮ ਨੇ ਅੰਗੂਠੀ ਤੇ ਮਟਕੀ ਲੈਂਦਿਆਂ ਕਿਹਾ, ਮੈਂ ਤੇਰੇ ਸਾਰੇ ਕੰਮ ਪੂਰੇ ਕਰਾਂਗਾ, ਪਰ ਮੇਰੇ ਸਵਾਲਾਂ ਦੇ ਜਵਾਬ ਤਾਂ ਹਾਲੇ ਨਹੀਂ ਦਿੱਤੇ। ਤੂੰ ਕੌਣ ਹੈ? ਤੇਰਾ ਨਾਂ ਕੀ ਹੈ? ਸੋਮਵਾਰ ਨੂੰ ਦਸ ਤੇ ਵੀਰਵਾਰ ਨੂੰ ਪੰਜਾਹ ਰੁਪਏ ਕਿਉਂ ਲੈਨਾ? ਨੌਜਵਾਨ ਬੋਲਿਆ, ਜੇ ਤੁਸੀਂ ਮੇਰੇ ਇਹ ਕੰਮ ਕਰ ਦਿੱਤੇ ਤਾਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਹੁਣ ਮੇਰੀ ਇੱਕੋ ਬੇਨਤੀ ਹੈ, ਮੈਨੂੰ ਇਕੱਲਾ ਛੱਡ ਦਿਓ। ਮੈਂ ਆਪਣੇ ਰੱਬ ਨਾਲ ਇਕਾਂਤ ਵਿੱਚ ਰਹਿਣਾ ਚਾਹੁੰਦਾ ਹਾਂ। ਅੱਜ ਰਾਤ ਮੈਂ ਉਸ ਤੋਂ ਲੰਮੀ ਮਾਫੀ ਮੰਗਣੀ ਹੈ। ਹਾਸ਼ਮ ਨੇ ਕਿਹਾ, ਤੈਨੂੰ ਇਸ ਹਾਲਤ ਵਿੱਚ ਕਿਵੇਂ ਛੱਡ ਦਿਆਂ? ਪਰ ਨੌਜਵਾਨ ਦੇ ਜਿੱਦ ਕਰਨ ਤੇ ਹਾਸ਼ਮ ਨਾ ਚਾਹੁੰਦੇ ਹੋਏ ਵੀ ਚਲਾ ਗਿਆ। ਉਸ ਰਾਤ ਹਾਸ਼ਮ ਬੇਚੈਨ ਰਿਹਾ। ਸਾਰੀ ਰਾਤ ਕਰਵਟਾਂ ਬਦਲਦਾ ਰਿਹਾ। ਸਵੇਰ ਹੁੰਦੇ ਹੀ ਉਹ ਨੌਜਵਾਨ ਦੇ ਘਰ ਵੱਲ ਦੌੜਿਆ। ਦਰਵਾਜ਼ਾ ਖੁੱਲ੍ਹਾ ਸੀ। ਅੰਦਰ ਗਿਆ ਤਾਂ ਪਤਾ ਲੱਗਾ ਕਿ ਨੌਜਵਾਨ ਦੀ ਰੂਹ ਇਸ ਦੁਨੀਆ ਤੋਂ ਰਵਾਨਾ ਹੋ ਚੁੱਕੀ ਸੀ। ਹਾਸ਼ਮ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਸਨੇ ਨੌਜਵਾਨ ਦੀ ਵਸੀਅਤ ਮੁਤਾਬਕ ਉਸ ਦੇ ਜਨਾਜ਼ੇ ਨੂੰ ਗਲੀ ਵਿੱਚ ਰੱਖਿਆ ਤੇ ਮਟਕੀ ਲੈ ਕੇ ਚੌਂਕ ਦੇ ਦਰਖਤ ਹੇਠ ਖੜ੍ਹ ਗਿਆ।
ਕੁਝ ਸਮੇਂ ਬਾਅਦ ਲੋਕ ਉੱਥੇ ਇਕੱਠੇ ਹੋਣ ਲੱਗੇ, ਸਾਰੇ ਗਰੀਬ ਤੇ ਮੁਸੀਬਤ ਵਿੱਚ ਫਸੇ ਹੋਏ। ਹਾਸ਼ਮ ਹੈਰਾਨ ਸੀ ਕਿ ਇਹ ਲੋਕ ਕਿਉਂ ਆ ਰਹੇ ਨੇ। ਸਾਰਿਆਂ ਦੀਆਂ ਨਜ਼ਰਾਂ ਮਟਕੀ ਤੇ ਸਨ। ਥੋੜ੍ਹੀ ਦੇਰ ਬਾਅਦ ਇੱਕ ਸਫੇਦ ਦਾੜ੍ਹੀ ਵਾਲਾ ਬਜ਼ੁਰਗ ਆਇਆ ਤੇ ਹਾਸ਼ਮ ਤੋਂ ਮਟਕੀ ਮੰਗੀ। ਹਾਸ਼ਮ ਨੇ ਮਟਕੀ ਉਹਨੂੰ ਦੇ ਦਿੱਤੀ। ਬਜ਼ੁਰਗ ਨੇ ਭਰੀਆਂ ਅੱਖਾਂ ਨਾਲ ਮਟਕੀ ਖੋਲ੍ਹੀ ਤੇ ਉਸ ਵਿੱਚੋਂ ਇੱਕ ਨੀਲਾ ਰੁਮਾਲ ਕੱਢਿਆ। ਰੁਮਾਲ ਵਿੱਚੋਂ ਦੋ ਰੁਪਏ ਦੇ ਸਿੱਕੇ ਖਣਕਦੇ ਹੋਏ ਡਿੱਗ ਪਏ। ਇਹ ਉਹੀ ਨੀਲਾ ਰੁਮਾਲ ਸੀ ਜਿਸ ਨਾਲ ਉਹ ਗਰੀਬਾਂ ਦੀ ਮਦਦ ਕਰਨ ਵਾਲਾ ਆਪਣਾ ਚਿਹਰਾ ਢੱਕਦਾ ਸੀ। ਚੌਂਕ ਰੋਣ ਦੀਆਂ ਆਵਾਜ਼ਾਂ ਤੇ ਚੀਕਾਂ ਨਾਲ ਗੂੰਜ ਉੱਠਿਆ। ਹਰ ਇੱਕ ਦੀਆਂ ਅੱਖਾਂ ਵਿੱਚ ਹੰਝੂ ਸਨ। ਇਸ ਦੌਰਾਨ ਰਾਜ਼ ਖੁੱਲ੍ਹਿਆ ਕਿ ਉਹ ਨੌਜਵਾਨ ਮਜ਼ਦੂਰ ਹੀ ਨੀਲੇ ਰੁਮਾਲ ਵਾਲਾ ਸੀ। ਬਜ਼ੁਰਗ ਨੇ ਹਾਸ਼ਮ ਨੂੰ ਕਿਹਾ, ਤੂੰ ਸਹੀ ਸਮਝਿਆ, ਇਹ ਉਹੀ ਰੱਬ ਦਾ ਬੰਦਾ ਸੀ ਜੋ ਹਫ਼ਤੇ ਵਿੱਚ ਦੋ ਦਿਨ ਮਜ਼ਦੂਰੀ ਕਰਦਾ ਸੀ। ਵੀਰਵਾਰ ਨੂੰ ਪੰਜਾਹ ਰੁਪਏ ਲੈ ਕੇ ਗਰੀਬਾਂ ਦੀ ਮਦਦ ਕਰਦਾ, ਸੋਮਵਾਰ ਨੂੰ ਦਸ ਰੁਪਏ ਲੈ ਕੇ ਆਪਣਾ ਗੁਜ਼ਾਰਾ ਕਰਦਾ। ਜਿਹੜੇ ਦਿਨ ਇਹ ਵਿਹਲਾ ਹੁੰਦਾ, ਰੱਬ ਦੀ ਯਾਦ ਵਿੱਚ ਡੁੱਬ ਜਾਂਦਾ। ਇਹ ਦੋ ਰੁਪਏ ਇਹਨੇ ਆਪਣੇ ਕਫਨ ਦਫਨ ਲਈ ਛੱਡੇ ਸਨ। ਜਿਨ੍ਹਾਂ ਦੀ ਇਹ ਮਦਦ ਕਰਦਾ ਸੀ, ਉਹਨਾਂ ਨੂੰ ਕਹਿ ਰੱਖਿਆ ਸੀ ਕਿ ਜੇ ਮੈਂ ਕਿਸੇ ਦਿਨ ਨਾ ਆਇਆ ਤਾਂ ਇਸ ਦਰਖਤ ਕੋਲ ਇਕੱਠੇ ਹੋ ਜਾਓ। ਜੇ ਮਟਕੀ ਤੇ ਰੁਮਾਲ ਮਿਲ ਜਾਵੇ ਤਾਂ ਸਮਝ ਲੈਣਾ ਕਿ ਮੈਂ ਇਸ ਦੁਨੀਆ ਤੋਂ ਚਲਾ ਗਿਆ। ਹਾਸ਼ਮ ਨੇ ਪੁੱਛਿਆ, ਇਹ ਨੌਜਵਾਨ ਆਖਰ ਸੀ ਕੌਣ? ਇਹਦਾ ਕੋਈ ਵਾਰਸ ਸੀ? ਬਜ਼ੁਰਗ ਬੋਲਿਆ, ਮੈਨੂੰ ਪੂਰਾ ਨਹੀਂ ਪਤਾ, ਪਰ ਇਹ ਗਰੀਬਾਂ ਲਈ ਮਸੀਹਾ ਸੀ। ਹੁਣ ਇਹ ਦੁਨੀਆ ਛੱਡ ਗਿਆ। ਅੱਜ ਬਗਦਾਦ ਦੇ ਕਈ ਘਰਾਂ ਦੇ ਚੁੱਲ੍ਹੇ ਨਹੀਂ ਬਲਣਗੇ, ਕਈ ਬਿਮਾਰਾਂ ਨੂੰ ਦਵਾਈ ਨਹੀਂ ਮਿਲੇਗੀ, ਕਈ ਬੱਚੇ ਭੁੱਖ ਨਾਲ ਤੜਫਣਗੇ। ਇਹ ਕਹਿੰਦਿਆਂ ਸਾਰੇ ਲੋਕ ਨੌਜਵਾਨ ਦੇ ਘਰ ਵੱਲ ਚੱਲ ਪਏ, ਜਿੱਥੇ ਉਸ ਦਾ ਜਨਾਜ਼ਾ ਗਲੀ ਵਿੱਚ ਰੱਖਿਆ ਸੀ। ਸਭ ਨੇ ਮਿਲ ਕੇ ਉਸ ਦੇ ਕਫਨ ਦਫਨ ਵਿੱਚ ਹਿੱਸਾ ਲਿਆ। ਕੁਝ ਸਮੇਂ ਬਾਅਦ ਹਾਸ਼ਮ ਨੂੰ ਯਾਦ ਆਇਆ ਕਿ ਬਾਦਸ਼ਾਹ ਨੂੰ ਅੰਗੂਠੀ ਪਹੁੰਚਾਉਣੀ ਹੈ। ਉਹ ਮਹਿਲ ਵੱਲ ਦੌੜਿਆ। ਬਾਦਸ਼ਾਹ ਵਜ਼ੀਰਾਂ ਨਾਲ ਬਾਗ ਵਿੱਚ ਟਹਿਲ ਰਿਹਾ ਸੀ। ਹਾਸ਼ਮ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਾਦਸ਼ਾਹ ਨੇ ਕਿਹਾ, ਹੁਣ ਸਮਾਂ ਨਹੀਂ, ਬਾਅਦ ਵਿੱਚ ਆ। ਹਾਸ਼ਮ ਬੋਲਿਆ, ਜਨਾਬ, ਮੇਰੇ ਕੋਲ ਤੁਹਾਡੇ ਲਈ ਇੱਕ ਅੰਗੂਠੀ ਹੈ। ਇਹ ਸੁਣਦੇ ਹੀ ਬਾਦਸ਼ਾਹ ਨੇ ਉਸ ਨੂੰ ਇਕਾਂਤ ਵਿੱਚ ਬੁਲਾਇਆ ਤੇ ਕਿਹਾ, ਦਿਖਾ, ਕਿਹੜੀ ਅੰਗੂਠੀ ਹੈ? ਹਾਸ਼ਮ ਨੇ ਅੰਗੂਠੀ ਦਿਖਾਈ। ਬਾਦਸ਼ਾਹ ਨੇ ਉਹਨੂੰ ਸੀਨੇ ਨਾਲ ਲਾਇਆ, ਚੁੰਮਿਆ ਤੇ ਕਿਹਾ, ਇਹ ਤੈਨੂੰ ਕਿੱਥੋਂ ਮਿਲੀ? ਰੱਬ ਦਾ ਵਾਸਤਾ, ਮੈਨੂੰ ਇਸ ਅੰਗੂਠੀ ਵਾਲੇ ਕੋਲ ਲੈ ਚੱਲ। ਹਾਸ਼ਮ ਬੋਲਿਆ, ਉਹਦਾ ਇੰਤਕਾਲ ਹੋ ਗਿਆ। ਅੱਜ ਬਗਦਾਦ ਦੇ ਗਰੀਬਾਂ ਨੇ ਉਹਨੂੰ ਦਫਨਾਇਆ। ਇਹ ਸੁਣਦੇ ਹੀ ਬਾਦਸ਼ਾਹ ਫੁੱਟ-ਫੁੱਟ ਰੋਣ ਲੱਗਾ ਤੇ ਕਿਹਾ, ਮੈਨੂੰ ਉਸ ਦੀ ਕਬਰ ਤੇ ਲੈ ਚੱਲ। ਬਾਦਸ਼ਾਹ ਨੰਗੇ ਪੈਰੀਂ ਦੌੜਦਾ ਹੋਇਆ ਕਬਰ ਤੇ ਪਹੁੰਚਿਆ ਤੇ ਲਿਪਟ ਕੇ ਰੋਣ ਲੱਗਾ, ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ, ਹੁਣ ਜਦੋਂ ਮਿਲਿਆ ਤਾਂ ਕਿਹੜੇ ਹਾਲ ਵਿੱਚ ਮਿਲਿਆ? ਹਾਸ਼ਮ ਨੇ ਪੁੱਛਿਆ, ਹਜ਼ੂਰ, ਤੁਸੀਂ ਇਸ ਨੌਜਵਾਨ ਦੀ ਮੌਤ ਤੇ ਇੰਨੇ ਗਮਗੀਨ ਕਿਉਂ ਹੋ? ਬਾਦਸ਼ਾਹ ਬੋਲਿਆ, ਇਹ ਮੇਰਾ ਪੁੱਤਰ ਸੀ। ਬਚਪਨ ਤੋਂ ਹੀ ਇਹ ਇੱਕ ਬਜ਼ੁਰਗ ਕੋਲ ਜਾਂਦਾ ਤੇ ਰੱਬ ਦੀ ਇਬਾਦਤ ਵਿੱਚ ਸਮਾਂ ਬਿਤਾਉਂਦਾ ਸੀ। ਇਹਨੇ ਮੈਨੂੰ ਕਈ ਵਾਰੀ ਸਮਝਾਇਆ ਕਿ ਦੌਲਤ ਦੇ ਪਿੱਛੇ ਨਾ ਭੱਜਾਂ। ਮੈਨੂੰ ਨਸੀਹਤ ਦਿੱਤੀ ਕਿ ਜੇ ਮੈਂ ਇੰਜ ਹੀ ਧਨ ਜੋੜਦਾ ਰਿਹਾ ਤਾਂ ਉਹ ਮੈਨੂੰ ਛੱਡ ਜਾਏਗਾ। ਇਹ ਕਹਿੰਦਾ ਸੀ ਕਿ ਇੰਨੇ ਗੁਨਾਹ ਨਾ ਕਰ ਜਿਨ੍ਹਾਂ ਦਾ ਹਿਸਾਬ ਨਾ ਦੇ ਸਕਾਂ, ਪਰ ਮੈਂ ਇਸ ਦੀ ਇੱਕ ਨਾ ਸੁਣੀ। ਲੋਕ ਆਪਣੀ ਔਲਾਦ ਨੂੰ ਸਮਝਾਉਂਦੇ ਨੇ, ਪਰ ਇੱਥੇ ਮੇਰੀ ਔਲਾਦ ਮੈਨੂੰ ਸਮਝਾ ਰਹੀ ਸੀ। ਅਫਸੋਸ, ਮੈਨੂੰ ਸਮਝ ਨਾ ਆਈ।
ਫਿਰ ਮੈਨੂੰ ਸਜ਼ਾ ਮਿਲੀ ਤੇ ਇਸ ਨੇ ਮੈਨੂੰ ਛੱਡ ਦਿੱਤਾ, ਗਰੀਬਾਂ ਵਾਂਗ ਜੀਣ ਲੱਗਾ। ਸਮਾਂ ਬੀਤਿਆ, ਬਾਦਸ਼ਾਹ ਨੇ ਉਸ ਬਜ਼ੁਰਗ ਨੂੰ ਲੱਭਿਆ ਤੇ ਚੌਂਕ ਦੇ ਦਰਖਤ ਕੋਲ ਉਸ ਨੂੰ ਪਾਇਆ। ਉਸ ਨੇ ਬਜ਼ੁਰਗ ਦੇ ਪੈਰੀਂ ਡਿੱਗ ਕੇ ਮਾਫੀ ਮੰਗੀ ਤੇ ਕਿਹਾ, ਮੈਨੂੰ ਉਹ ਨੀਲਾ ਰੁਮਾਲ ਦਿਓ, ਮੇਰਾ ਬੇਟਾ ਜੋ ਕੰਮ ਛੱਡ ਗਿਆ ਹੈ ਮੈਂ ਉਸ ਨੂੰ ਜਾਰੀ ਰੱਖਾਂਗਾ। ਮੈਂ ਵਾਅਦਾ ਕਰਦਾ ਹਾਂ ਕਿ ਹਰ ਗਰੀਬ ਦੀ ਮਦਦ ਕਰਾਂਗਾ। ਦੋਸਤੋ, ਕਈ ਵਾਰ ਜੀਵਨ ਦੇ ਹਾਦਸੇ ਸਾਨੂੰ ਸਿੱਖਿਆ ਦੇ ਜਾਂਦੇ ਨੇ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਨਸਾਨੀਅਤ ਦੀ ਅਸਲ ਪਰਖ ਦੌਲਤ ਨਾਲ ਨਹੀਂ, ਸਗੋਂ ਉਹਨਾਂ ਕੰਮਾਂ ਨਾਲ ਹੁੰਦੀ ਹੈ ਜੋ ਦੂਜਿਆਂ ਦੀ ਜ਼ਿੰਦਗੀ ਵਿੱਚ ਰੌਸ਼ਨੀ ਲਿਆਉਂਦੇ ਨੇ। ਜਦੋਂ ਕੋਈ ਜੀਵਨ ਸੇਵਾ ਤੇ ਭਰੋਸੇ ਦੀ ਮਿਸਾਲ ਬਣ ਜਾਂਦਾ ਹੈ, ਉਹ ਸਿਰਫ ਇੱਕ ਇਨਸਾਨ ਨਹੀਂ, ਇੱਕ ਅਸੂਲ ਬਣ ਜਾਂਦਾ ਹੈ। ਅਸਲ ਮਹਾਨਤਾ ਅਹੁਦਿਆਂ ਵਿੱਚ ਨਹੀਂ, ਰੱਬ ਦੇ ਨੇੜੇ ਰਹਿਣ ਵਾਲੇ ਕੰਮਾਂ ਵਿੱਚ ਹੁੰਦੀ ਹੈ। ਅਸੀਂ ਰੋਜ਼ਾਨਾ ਜੀਵਨ ਵਿੱਚ ਛੋਟੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਇਹ ਛੋਟੇ ਕੰਮ ਹੀ ਜੀਵਨ ਬਦਲ ਸਕਦੇ ਨੇ। ਇਸ ਕਹਾਣੀ ਦੇ ਅੰਤ ਵਿੱਚ ਹਾਸ਼ਮ ਸਾਰਾ ਸੱਚ ਸਮਝ ਜਾਂਦਾ ਹੈ ਤੇ ਉਸ ਦੇ ਮਨ ਵਿੱਚ ਇੱਕੋ ਗੱਲ ਆਉਂਦੀ ਹੈ, ਕਰਮ ਕਰਦੇ ਰਹਿਣਾ, ਹਰ ਪਲ ਨੂੰ ਨੇਕੀ ਲਈ ਵਰਤਣਾ। ਉਹ ਨੌਜਵਾਨ ਆਪਣੀ ਸੱਚਾਈ ਨਾਲ ਅਮਰ ਹੋ ਗਿਆ। ਇਹ ਕਹਾਣੀ ਸਾਨੂੰ ਨੇਕੀ ਤੇ ਸੇਵਾ ਦੇ ਰਾਹ ਤੇ ਚੱਲਣ ਲਈ ਪ੍ਰੇਰਦੀ ਹੈ। ਹੁਣ ਤੁਹਾਡੇ ਤੇ ਹੈ ਕਿ ਇਸ ਸਿੱਖਿਆ ਨੂੰ ਜੀਵਨ ਵਿੱਚ ਕਿਵੇਂ ਲਾਗੂ ਕਰਦੇ ਹੋ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਸਪੋਰਟ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.